ਪਲੀ ਬਰਾਬਰ ਕਰਨ ਤੋਂ ਬਾਅਦ ਖੱਬੇ ਹੱਥ ਵਿੱਚ ਆਹ ਕਾਰਨ ਫੜ ਲਓ ਸੱਜੇ ਹੱਥ ਵਿੱਚ ਆਪੂਣੀ ਫੜ ਕੋਈ ਫੜ ਕੇ ਜਿਹੜਾ ਖੁੱਲਾ ਪਾਸਾ ਆ ਉਹਨੂੰ ਆਪਣੀ ਸ਼ੈਅ ਤੇ ਫੜ ਲੈਣਾ ਹੈ ਜੀ ਆ ਫੜ ਲਓ ਜੀ ਠੀਕ ਹੈ ਜੀ ਮੱਥਾ ਦੇਖੋ ਤੇ ਲਾ ਨੂੰ ਗਿਚਿਦ ਰੱਖ ਰਿਹਾ ਹੁਣ ਕੀ ਕਰਾਂ ਜੀ ਦੋਨੇ ਪੱਲੇ ਬਰਾਬਰ ਕਰਕੇ ਪੂਣੀ ਦੀ ਚੌੜਾਈ ਜ਼ਿਆਦਾ ਨਾ ਹੋਵੇ ਇਹ ਧਿਆਨ ਰੱਖਣਾ ਬੈਕ ਸਾਈਡ ਦੀ ਗੱਤੋਂ ਲੜ ਸਿਰ ਦੇ ਸੈਂਟਰ ਵਿੱਚ ਰੱਖ ਜੋ ਇਹ ਧਿਆਨ ਰੱਖਣਾ ਜਿਹੜਾ ਆਹ ਪਾਸਾ ਆ ਇਹਨੂੰ ਆਪਾਸੇ ਦੇ ਸੈਂਟਰ ਵਿੱਚ ਰੱਖਣਾ ਇਸ ਪਾਸੇ ਨੂੰ ਸਿੱਧੇ ਸੈਂਟਰ ਚ ਨਹੀਂ ਰੱਖਣਾ ਆਹ ਕਿਨਾਰੀ ਜਿਹੜੀ ਆ ਇਹ ਬੰਦ ਵਾਲਾ ਪਾਸਾ ਆ ਇਹਨੂੰ ਸਿੱਧੇ ਸੈਂਟਰ ਵਿੱਚ ਰੱਖਣਾ ਦੋਨੇ ਪੱਲੇ ਬਰਾਬਰ ਕਰ ਲਓ ਹੱਥ ਤੱਕ ਸਪਾਈ ਕਰਕੇ ਇੰਨਾ ਦੋਨੇ ਪਹਿਲੇ ਦੇਖੋ ਬਰਾਬਰ ਆ ਉੱਪਰਲਾ ਪੱਲਾ ਖਿੱਚੋ ਖਿੱਚ ਕੇ ਇੱਥੇ ਹੱਥ ਇੱਧਰ ਰੱਖਣਾ ਆਹ ਹੱਥ ਥੋੜਾ ਉੱਪਰ ਚੱਕ ਕੇ ਚੁੰਡੀ ਭਰ ਕੇ ਤੇ ਫੋਲਡ ਕਰ ਦਿਓ ਬੜੇ ਆਰਾਮ ਨਾਲ ਕਾਲੀ ਨਹੀਂ ਕਰਦੀਆਂ ਆਪਾਂ ਆਹ ਦੇਖ ਥੋੜੀ ਫੋਲਡ ਕਰ ਲਿਆ ਹੱਥ ਨਾਲ ਪ੍ਰੈਸ ਕਰਕੇ ਅਪਨ ਅੱਧੀ ਇੱਕ ਵਾਰ ਕਰਕੇ ਲੜ ਨੂੰ ਕੰਦੇ ਥੱਲੇ ਲੈ ਜਾਣਾ ਆਪਾਂ ਆਮ ਬੱਚੇ ਕੀ ਕਰਦੇ ਆ ਜੋ ਲੜ ਪਾਉਂਦੇ ਆ ਇਥੋਂ ਅੱਖ ਕਵਰ ਕਰਕੇ ਗੱਲ ਨੂੰ ਇਦਾਂ ਕਵਰ ਕਰ ਲੈਂਦੇ ਆ ਇਹਦਾ ਨੁਕਸਾਨ ਕੀ ਹੈ ਜੀ ਜੋ ਨੈਕਸਟ ਲੜ ਉੱਪਰ ਪਾਉਣਾ ਆਪਾਂ ਉਹਦੇ ਨਾਲ ਇਹ ਲੜ ਇਥੋਂ ਖਿਸਕ ਜਿਆਣਾ ਤੇ ਇੱਥੇ ਇਦਾਂ ਇਕੱਠਾ ਹੋ ਜਾਣਾ ਨੇ ਇਸ ਕਰਕੇ ਆਪਾਂ ਪਹਿਲਾਂ ਹੀ ਇहतਿਆਤਨ ਅੱਖ ਤੋਂ ਕਵਰ ਕਰਕੇ ਲੜ ਨੂੰ ਲੜ ਸਿੱਧਾ ਕੰਨ ਦੇ ਥੱਲੇ ਜੇ ਚੜਾਈ ਘਟ ਹੈ ਤਾਂ ਪੂਰੀ ਸੈਟ ਕਰ ਲੈਣੀ ਆ ਦੇਖ ਲਓ ਲਗਭਗ 5 ਦਾ ਉਂਗਲਾ ਆਪਣੀ ਚੜਾਈ ਹੈਗੀ ਆ ਲੜ ਦੀ ਇਸ ਤੋਂ ਪੱਲਾ ਫੜਿਆ ਦੇਖਦੇ ਉਂਗਲਾ ਕੇ ਲਾ ਨੂੰ ਸਿੱਧਾ ਉੱਪਰ ਖੜਾ ਕਰਤਾ ਪਹਿਲੇ ਲੜਦੇ ਆਪਾਂ ਹਾਫ ਦੇ ਵਿੱਚ ਲੜੋ ਇੱਥੇ ਰੱਖ ਦੇਣਾ ਹੁਣ ਧਿਆਨ ਰੱਖਣਾ ਆਪਣਾ ਜਿਹੜਾ ਬੰਦ ਵਾਲਾ ਪਾਸਾ ਆ ਉਹ ਆਪਾਂ ਉੱਪਰ ਰੱਖਣਾ ਤੇ ਖੁੱਲੇ ਵਾਲਾ ਪਾਸਾ ਥੱਲੇ ਇੱਥੇ ਆ ਕੇ ਦੋਨੇ ਪੱਲੇ ਬਰਾਬਰ ਫੜੋ ਪੜਕੇ ਇਹ ਲੜਦੀ ਆਪਾਂ ਆਪਣੇ ਹੱਥ ਤੱਕ ਸਫਾਈ ਕਰ ਲੈਣੀ ਆ। ਉਹ ਦੇਖੋ ਇਹ ਆਪਾਂ ਇਸ ਲੜ ਨੂੰ ਫੜਨਾ ਕਿਸ ਤਰ੍ਹਾਂ ਆ। ਜੁਲਾੜੂ ਫੜਨਾ ਆ। ਇਹਦੇ ਫੜ ਲਓ ਜੀ। ਇਹ ਆਹ ਪੱਕੇ। ਇਹ ਲੜ ਨੂੰ ਫੜੋ। ਇਹ ਇਸ ਲੜ ਨੂੰ ਆਪਾਂ ਇਦਾਂ ਨਹੀਂ ਫੜਨਾ। ਇਸ ਲੜ ਨੂੰ ਆਪਾਂ ਫੜਨਾ ਇਸ ਤਰ੍ਹਾਂ। ਜਦੋਂ ਆਪਾਂ ਲੜ ਪਾ ਕੇ ਇੱਥੇ ਇਸ ਥਾਂ ਤੇ ਆ ਪਾਉਣਾ ਆ, ਇਸ ਥਾਂ ਤੇ ਆ ਕੇ ਆਪਾਂ ਇਸ ਲੜ ਨੂੰ ਪੁੱਠੇ ਹੱਥ ਨਾਲ ਫੜਨਾ। ਹਮੇਸ਼ਾ ਇਸ ਤਰ੍ਹਾਂ ਫੜਨਾ। ਠੀਕ ਹੈ ਜੀ ਛੱਡ ਦਿਓ। ਕਿ ਆਕੇ ਉਪਰੋਂ ਉਂਗਲਾਂ ਦੇ ਪੋਟੇ ਤੇ ਹੱਥ ਦੀ ਇਸ ਗੱਦੀ ਨਾਲ ਇਹਨੂੰ ਪਿੰਚ ਕਰਕੇ ਇਹਦੀ ਧਰ ਬਣਾ ਲੈਣੀ ਆ। ਦੇਖੋ ਲੜਦੀ ਆ ਸਫਾਈ ਹੋ ਗਈ। ਲੜਨ ਨੂੰ ਤੋ ਖਿੱਚ ਕੇ ਇੱਥੇ ਰੱਖੀ ਉਂਗਲ ਆ ਗੋਠਾ ਰੱਖ ਕੇ ਲੜਨ ਨੂੰ ਹੌਲੀ-ਹੌਲੀ ਹੌਲੀ-ਹੌਲੀ ਇੱਥੇ ਇਕੱਠਾ ਕਰ ਦਿਓ। ਦੇਖ ਹੱਥ ਤੱਕ ਸਫਾਈ ਕਰ ਥੱਲੇ ਫੋਲਡ ਕਰ ਲਓ। ਦੇਖੋ ਇਹ ਬਣ ਗਿਆ ਜੀ ਆਪਣਾ ਸੈਕੰਡ ਲੜ। ਦੇਖੋ ਇਹ ਇਸ ਥਾਂ ਤੋਂ ਆਪਾਂ ਪੱਗ ਦੀ ਸ਼ੁਰੂਆਤ ਕਰ ਰਹੀਆਂ ਇੱਥੋਂ ਆਪਣੀ ਨੋਕ ਦੀ ਆ ਨੋਕ ਨੂੰ ਆਪਾਂ ਦੇਖਣਾ ਆ ਨੋਕ ਕਿੱਥੇ ਬਣਨੀ ਆ ਨੋਕ ਕਦੀ ਵੀ ਆਪਣੀ ਨੱਕ ਦੀ ਸਿਹਤ ਤੇ ਨਹੀਂ ਬਣਾਉਣੀ ਆ ਆਪਾਂ ਜਿਹੜਾ ਆ ਪਿੰਚ ਕੀਤਾ ਆ ਆਪਾਂ ਇਹ ਆਪਾਂ ਕੀਤਾ ਆ ਆਪਣੀ ਸਜੀ ਅੱਖ ਦੇ ਪਰਵਟੇ ਦੀ ਸਿਹਤ ਤੇ ਠੀਕ ਹੈ ਜੀ ਇਸ ਥਾਂ ਤੇ ਆਪਾਂ ਇਹਨੂੰ ਕਹਿੰਦੇ ਆ ਜੀ 0. ਇਸ ਪੁਆਇੰਟ ਤੇ ਹੀ ਆਪਾਂ ਜਿੰਨੇ ਲੜ ਰੱਖਣੇ ਆ ਇਸ ਪੁਆਇੰਟ ਤੇ ਹੀ ਰੱਖਾਂਗੇ ਇਸ ਪੁਆਇੰਟ ਇਸ ਲੜ ਨੂੰ ਫਿਰ ਧਿਆਨ ਰੱਖਣਾ ਆ 0. ਤੁਹਾਡਾ ਜਿਹੜੇ ਲੜ ਆਉਣੇ ਆ ਜਿਹੜਾ ਆਹ ਲੜ ਨਾਲ ਫੋਲਡ ਕੀਤਾ ਆਪਾਂ ਇਹ ਵੀ ਇਸ ਤਰ੍ਹਾਂ ਤੇ ਆ ਆ ਦੋ ਲੜ ਨਿਕਲੇ ਆ ਇਹ ਵੀ ਇਸ ਥਾਂ ਤੇ ਆ ਤੀਜਾ ਲੜ ਵੀ ਇੱਥੋਂ ਹੀ ਨਿਕਲਣਾ ਚੌਥਾ ਵੀ ਇੱਥੋਂ ਨਿਕਲਣਾ ਇਸ ਪੁਆਇੰਟ ਨੂੰ ਆਪਾਂ ਮੁੱਖ ਲਾ ਕੇ ਚੱਲਣਾ ਹੁਣ ਲੜ ਆਪਾਂ ਇਹ ਤੋਂ ਦੇਖੋ ਸਾਫ਼ ਕਰ ਲਿਆ ਸਾਫ਼ ਕਰਕੇ ਹੱਥ ਨਾਲ ਪ੍ਰੈਸ ਕਰ ਦਿਓ ਲੜ ਦਾ ਡਿਸਟੈਂਸ ਦੇਖਣਾ ਆ ਪਹਿਲਾ 0. ਫਿਰ ਆ ਦੇਖੋ ਫਿਰ ਇੱਥੇ ਤੋਂ ਦੇਖੋ ਤਿੰਨ ਥਾਂ ਤੋਂ ਲੜ ਨੂੰ ਚੈੱਕ ਕਰਕੇ ਲੜ ਨੂੰ ਬਰੇ ਕਿਚੇ ਤੱਕ ਬਿਛਾ ਦਿਓ ਇਹ ਆਪਣੀ ਲੜ ਹੋ ਗਿਆ ਜੀ ਦੋ ਠੀਕ ਹੈ ਜੀ ਦੋ ਲੜ ਧਿਆਨ ਰੱਖਣਾ ਜਿਹੜਾ ਲੜ ਆਪਾਂ ਦੂਸਰੀ ਲੜ ਵੇਖਿਆ ਸੀਗਾ ਇਸ ਥਾਂ ਤੇ ਆ ਕੇ ਆਪਾਂ ਪਹਿਲਾਂ ਪੂਣੀ ਸੈੱਟ ਕਰਨੀ ਹੈ ਕਾਲ ਕੋਈ ਨਹੀਂ ਕਰਨੀ ਬੜੇ ਆਰਾਮ ਦੇ ਨਾਲ ਪੂਣੀ ਸੈੱਟ ਕੀਤੀ ਲੜ ਨੂੰ ਉਥੂ ਫੜੋ ਖਿੱਚ ਕੇ ਤੇ ਦੋਨੇ ਲੜਾ ਬਰਾਬਰ ਕਰ ਲਓ ਆ ਦੇਖੋ ਦੋਨੇ ਪੱਲੇ ਆਪਾਂ ਬਰਾਬਰ ਕਰ ਲਏ ਆ ਬਰਾਬਰ ਕਰਕੇ ਤੇ ਇਸ ਇਸ ਗੱਲ ਧਿਆਨ ਰੱਖਣਾ ਇਹ ਪੱਲਾ ਜਿਆਦਾ ਚੌੜਾ ਨਾ ਹੋਵੇ ਠੀਕ ਹੈ ਜੀ ਆਪਣਾ ਪਟਾਲਾ ਸ਼ੇਪ ਆ ਗਿਆ ਇਸ ਕੋ ਆਕੇ ਆਪਾਂ ਇਹਨੂੰ ਜਦਾ ਚੌੜਾ ਨਹੀਂ ਕਰਨਾ ਦੇਖੋ ਦੋਨੇ ਪੱਲੇ ਬਰਾਬਰ ਕਰ ਲੈ ਇਥੋਂ ਫੜਿਆ ਬੰਦ ਵਾਲਾ ਪਾਸਾ ਉੱਪਰ ਬੈਕ ਸੈਟ ਤੋਂ ਉੱਪਰ ਹਲਕਾ ਜਿਹਾ ਉਂਗਲ ਦਾ ਅੰਦਰ ਫੋਲਡ ਕਰਨਾ ਕਪੜਾ ਪਿਛੂ ਵਾਲਾ ਸਾਹ ਦੇ ਬਰਾਬਰ ਹੈ ਇਸ ਥਾਂ ਤੋਂ ਆਪਾਂ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਫੜ ਕੇ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਨਹੀਂ ਵਾ ਰੱਖਣਾ ਉੱਤੋਂ ਥੋੜੋ ਇੱਥੇ ਨੀਵਾ ਕਰ ਦਿਓ ਬੜੇ ਆਰਾਮ ਦੇ ਨਾਲ ਕਾਰ ਇੱਥੇ ਬਿਲਕੁਲ ਨਹੀਂ ਕਰਨੀ ਦੇਖੋ ਲੜ ਬਰਾਬਰ ਕਰ ਲੈ ਉੱਪਰਲੇ ਪਾਸਿਓਂ ਪੂਰੀ ਆਪਾਂ ਉਦੀ ਕਰੀਚ ਬਣਾਤੀ ਐ ਇਸਾਂ ਤੋਂ ਆਪਣਾ ਇੱਕ ਉਂਗਲ ਲੜ ਡਾਊਨ ਐ ਇੱਥੋਂ ਆਪਣਾ ਲੜ ਬਿਲਕੁਲ ਬਰਾਬਰ ਐ ਲੜ ਖਿੱਚ ਕੇ ਆਪਣੇ ਹੱਥ ਤੱਕ ਪੂਰੀ ਪ੍ਰੋਪਰ ਸਫਾਈ ਕਰਕੇ ਦੋਨੇ ਪਲੇ ਬਰਾਬਰ ਕਰਕੇ ਆਪਾਂ ਕੀ ਕਰਨਾ ਆ ਹਾਂ ਦੇਖੋ ਆਪਾਂ ਜੋ ਸੈਕੰਡ ਲੜ ਲਾਇਆ ਸੀਗਾ ਉਹ ਦੂਸਰੇ ਲੜ ਤੇ ਆਪਾਂ ਉਹਨੂੰ ਇੱਕ ਵਾਰ ਪਿੰਚ ਕੀਤਾ ਸੀ ਇਸ ਲੜ ਨੂੰ ਆਪਾਂ ਦੋ ਵਾਰ ਪਿੰਚ ਕਰਾਂਗੇ ਪਹਿਲਾਂ ਆਪਾਂ ਇੱਕ ਗੁੱਠਾ ਲਗਾਵਾਂਗੇ ਇਹ ਗੁੱਠੇ ਨਾਲ ਦੇਖੋ ਆਪਾਂ ਪਹਿਲਾ ਖਿੱਚਿਆ ਗੁੱਠੇ ਨਾਲ ਆ ਗਿਆ 0.0 ਤੱਕ ਇਹਨੂੰ ਇੱਥੇ ਰੱਖ ਦਿਓ ਉੱਪਰੋਂ ਇੱਕ ਵਾਰ ਫੇਸ ਸਿੱਧਾ ਕਰਕੇ ਹੁਣ ਆਪਣੇ ਨੋਹਾਂ ਦੇ ਨਾਲ ਹਲਕਾ-ਹਲਕਾ ਆਪਾਂ ਕਪੜਾ ਖਿੱਚਾਂਗੇ ਤੇ ਧਿਆਨ ਰੱਖਣਾ ਮੋਟਾ ਕਪੜਾ ਨਾਲ ਖਿੱਚ ਹੋਵੇ ਆਪਾਂ ਹਲਕਾ-ਹਲਕਾ ਪਤਲਾ ਕਪੜਾ ਖਿੱਚਣਾ ਇਹ ਇੱਥੇ ਫੜ ਕੇ ਚੁੰਡੀ ਭਰ ਕੇ ਲੜ ਨੂੰ ਆਪਾਂ 0.0 ਤੇ ਰੱਖ ਦਿਆਂਗੇ ਖਿੱਚ ਕੇ ਬੜੀ ਆਰਾਮ ਦੇ ਨਾਲ ਹੱਥ ਨਾਲ ਆਪਾਂ ਠੀਕ ਹੈ ਜੀ ਇੱਥੋਂ ਪੱਲਾ ਫੜੋ ਇਹ ਤਾਂ ਦੇਖਣਾ ਕਪੜਾ ਉੱਪਰ ਹੋਵੇ ਥੱਲੇ ਕਪੜਾ ਆਵੇ ਜਿੱਥੇ ਥੱਲੇ ਕਪੜਾ ਵਾਧੂ ਆਉਂਦਾ ਆ ਉਹਨੂੰ ਸੈੱਟ ਕਰਕੇ ਕਪੜਾ ਸਾਰਾ ਉੱਪਰ ਲੈ ਜਾਓ ਸਿਰਫ ਉਹ ਦੋ ਪੱਲੇ ਜਿਹੜੇ ਆਪਾਂ ਥੱਲੇ ਕੀਤੇ ਆ ਉਹੀ ਹੋਣ ਬਾਕੀ ਹੋਰ ਕਪੜਾ ਵਾਧੂ ਥੱਲੇ ਨਾ ਕੋਈ ਆਵੇ ਇੱਕ ਵੜਿਆ ਵੈਗ ਸਾਈਡ ਤੋਂ ਆਪਾਂ ਇਸ ਤਰ੍ਹਾਂ ਉਹਨੂੰ ਗਧਰਾ ਅੰਦਰ ਫੋਲਡ ਕਰਾਂਗੇ ਤੀਸਰੇ ਲੜ ਤੋਂ ਇੱਕ ਉਂਗਲੇ ਫਾਸਲੇ ਤੇ ਇਹ ਲੜ ਰੱਖ ਲਵਾਂਗੇ ਆਪਾਂ ਆ ਦੇਖੋ ਲੜ ਰੱਖ ਲਿਆ ਜੀ ਤੇ ਆਹ ਕਪੜਾ ਆਪਾਂ ਥਲੇ ਖਿੱਚ ਲਵਾਂਗੇ ਹੁਣ ਆਪਾਂ ਦੇਖੋ ਉੱਪਰੋਂ ਸ਼ੁਰੂ ਕੀਤੀ ਸੀ ਆਪਾਂ ਆਪਣੇ ਅੱਖ ਤੱਕ ਆ ਗਏ ਆ ਜੀ ਇਹ ਲੜ ਆਪਾਂ ਅੱਖ ਤੱਕ ਲਿਆਉਣਾ ਜਿਹੜਾ ਇਹ ਲੜਿਆ ਇਹ ਆਪਣਾ ਆਖਰੀ ਲੜਦਾ ਬੀਸਵਾਂਣਾ ਇਹਦਾ ਇਸ ਕਰਕੇ ਇਹਨੂੰ ਅੱਖ ਤੱਕ ਲਿਆ ਕੇ ਆਪਾਂ ਥਲੇ ਕਪੜਾ ਧਰਨਾ ਆ ਤੇ ਉਹਦੇ ਨਾਲ ਨਾਲ ਆਪਣਾ ਇਹ ਚੀਜ਼ਾਂ ਧਿਆਨ ਰੱਖਣਾ ਕੰਨਾਂ ਦੇ ਉੱਪਰ ਆਪਣਾ ਕਪੜਾ ਪ੍ਰੋਪਰ ਸਹੀ ਆ ਰਿਹਾ ਹੈ ਇਹ ਚੀਜ਼ਾਂ ਦਾ ਧਿਆਨ ਤੁਸੀਂ ਰੱਖ ਕੇ ਪੱਗ ਬੰਨਣੀ ਹੈ ਆ ਦੇਖੋ ਇੱਚ ਤੱਕ ਆ ਕੇ ਫਿਰ ਉਸੇ ਤਰ੍ਹਾਂ ਹੀ ਹਰ ਵਾਰ ਆਪਾਂ ਇੱਥੇ ਆ ਕੇ ਕਪੜਾ ਪਹਿਲਾਂ ਸੈੱਟ ਕਰਨਾ ਲੜ ਪਾਉਣ ਦੀ ਕਾਲੀ ਨਹੀਂ ਕਰਨੀ ਕਾਲੀ ਗੰਦ ਨਾਲ ਤੁਹਾਡੇ ਕੇ ਤਰ੍ਹਾਂ ਦੇ ਫੇ ਵਿਗਨ ਪੈ ਜਾਂਦੇ ਆ ਲੜ ਖਰਾਬ ਹੋ ਜਾਂਦਾ ਆ ਤੁਸੀਂ ਇਹ ਧਿਆਨ ਰੱਖਣਾ ਆ ਦੇਖੋ ਪੱਲਾ ਆਪਾਂ ਬਿਲਕੁਲ ਸਾਫ਼ ਕਰ ਲਿਆ ਕਰਕੇ ਆਪਾਂ ਇੱਥੇ ਉਂਗਲ ਰੱਖੀ ਇੱਥੇ ਗੁੱਠਾ ਰੱਖ ਕੇ ਅੰਗੂਠੇ ਨੂੰ ਆਪਾਂ ਉੱਪਰ ਖਿੱਚਿਆ ਜੋ ਆਪਣਾ ਇਹ ਥੱਲੇ ਵਾਲਾ ਦੇਖੋ ਆਹ ਕੱਪੜਾ ਆਪਣਾ 0.0 ਤੇ ਆ ਗਿਆ। ਪਰ ਇਹਨੂੰ ਰੱਖਾਂ ਤੁਸੀਂ ਇਹ ਰੱਖ ਦਿਓ। ਤੇ ਆਪਣਾ ਅੰਗੂਠਾ ਕਦੀ ਵੀ ਤੁਸੀਂ ਇਦਾਂ ਬਾਹਰ ਨਹੀਂ ਕਰਨ। ਜਦੋਂ ਅੰਗੂਠਾ ਕੱਢੋਗੇ ਆ ਦੇਖੋ ਇਹ ਆਪਾਂ ਆ ਸੈੱਟ ਕੀਤਾ। ਦੱਬ ਕੇ ਅੰਗੂਠੇ ਨੂੰ ਇਦਾਂ ਬਾਹਰ ਕੱਢ ਲਓ। ਉਹਦੇ ਨਾਲ ਕੀ ਹੋਊਗਾ ਤੁਹਾਡਾ ਲੜੜਾ ਆ ਪਲੈਕਸੀ ਹੋ ਜਾਊਗਾ ਤੇ ਨਾਲੇ ਲੜ ਸਾਫ ਹੋ ਜਾਊਗਾ। ਆ ਤੇ ਆ ਦੇਖੋ ਹੁਣ ਦੂਜੀ ਵਾਰ ਆਪਾਂ ਹੁਣ ਜਿੰਨੇ ਲੜ ਪਾਵਾਂਗੇ ਸੈਕਿੰਡ ਲੜ ਤੋਂ ਬਾਅਦ ਦੇ ਆਪਾਂ ਉਹਨਾਂ ਲੜਾਂ ਨੂੰ ਦੋ-ਦੋ ਵਾਰ ਫੋਲਡ ਕਰਾਂਗੇ। ਆਪ ਇੱਕ ਵਾਰ ਪਹਿਲਾਂ ਫੋਲਡ ਕੀਤਾ ਸੀ ਦੂਜੀ ਵਾਰ ਆਪਾਂ ਪਿੰਚ ਕਰ ਲਿਆ ਤੇ ਆ ਦੇਖੋ ਉਹ ਕਿਉਂ ਗਿਆ ਜੀ ਸਾਫ ਕਰਕੇ ਇਹ ਆ ਦੇਖੋ ਇਹ ਲੋ ਆਪਣਾ 0. ਦੇਖੋ ਫਿਰ ਉੱਪਰ ਵੱਟਿਆ ਤੋਂ ਡਿਸਟੈਂਸ ਦੇਖੋ ਫਿਰ ਆਪਾਂ ਆਸ ਵਾਲੇ ਦਿਸ਼ਾ ਦੇ ਕੇ ਲੜਾਂ ਦਾ ਡਿਸਟੈਂਸ ਲੜਾਂ ਦੀ ਮੋਟਾਈ ਦੇਖ ਕੇ ਆਪਾਂ ਇਹ ਲੜ ਨੂੰ ਪਿੱਛੇ ਪਾ ਦਿੰਦੇ ਆਂ ਦੇਖੋ ਅਲਰ ਚਲੇ ਗਿਆ ਆਪਾਂ ਜੀ ਦਾ ਖਾਲਸਾ ਵਾਹਿਗੁਰੂ ਜੀ ਖਵਤੇ ਦਾਸ ਸੁਖਵਿੰਦਰ ਸਿੰਘ ਖਾਲਸਾ ਗੁਰਕੀਰਪੁਰ ਦਾ ਸਾਉਟ ਸਟੂਡੀਓ ਆਪਾਂ ਅੱਜ ਪਗ ਦੀ ਲੜੀ ਤਹਿਤ ਆਪਾਂ ਅੱਜ ਸਿੱਖਣ ਜਾ ਰਹੇ ਹਾਂ ਜੀ ਪਗ ਦਾ ਪੰਜਵਾਂ ਲੜ ਆਪਾਂ ਪਹਿਲਾਂ ਤੋਂ ਸ਼ੁਰੂ ਕੀਤਾ ਸੀਗਾ ਅੱਜ ਪਹੁੰਚੀ ਆਵਾ ਆਪਾਂ ਪੰਜਵੀਂ ਲੜ ਤੇ ਬੜੇ ਆਰਾਮ ਨਾਲ ਦੇਖਾਂਗੇ ਆਪਾਂ ਪੰਜਵਾਂ ਲੜ ਪਾ ਕਿਸ ਤਰ੍ਹਾਂ ਪਾਉਣਾ ਜੀ ਸੇਮ ਉਹੀ ਪ੍ਰੋਸੈਸ ਜੀ ਸਭ ਤੋਂ ਪਹਿਲਾਂ ਦੋਨੇ ਪੱਲੇ ਬਰਾਬਰ ਕੀਤੇ ਕਪੜਾ ਝਾੜਿਆ ਝੜ ਕੇ ਇਹ ਚੱਕੀਤਾ ਥੱਲੇ ਆਪਣੇ ਕਪੜਾ ਤੇ ਨਾ ਵਾਧੂ ਕੋਈ ਹੈਗਾ ਸਾਦਾ ਕਪੜਾ ਇੰਨੀ ਤੰਦ ਰੱਖਾ ਆਪਾਂ ਲਾੜੋ ਇਹਨਾਂ ਚੌੜਾ ਕੀਤਾ ਇੱਕ ਤਲਰ ਫੜਿਆ ਬੈਕ ਸਾਈਡ ਤੋਂ ਹਲਕਾ ਜਾ ਪਿੰਚ ਕਰਕੇ ਆ ਲੜਦੇ ਨਾਲ ਨਾਲ ਲੜ ਰੱਖਦਾ ਇੱਕ ਉਂਗਲੀ ਮਾ ਇਹ ਆ ਦੇਖੋ ਇਹ ਲੜ ਆਪਾਂ ਇੱਥੇ ਰੱਖਣਾ ਇਹ ਆਪਾਂ ਪ੍ਰੋਪਰ ਅੱਖ ਦੇ ਉੱਪਰ ਲੈ ਆਉਣਾ ਇਸ ਲੜਦੇ ਨਾਲ ਆਪਾਂ ਪੂਰੀ ਪੱਗ ਦੀ ਸ਼ੇਪ ਬਣਾ ਲੈਣੀ ਆ ਜਿੰਨਾ ਲੜਾ ਆਪਣਾ ਪਹਿਲਾਂ ਇਸ ਅੱਖ ਦੇ ਉੱਪਰ ਲੜ ਹੈਗਾ ਆ ਉਸ ਹਿਸਾਬ ਨਾਲ ਇਹਦੇ ਉੱਪ ਰੱਖਾਂਗੇ ਆਪਾਂ ਇਸ ਲੜ ਦੀ ਪੂਰੀ ਸ਼ੇਪ ਬਣੋਣੀ ਆ ਆਪਾਂ ਇਸ ਲੜ ਨੂੰ ਮਰਖਾ ਬਿਲਕੁਲ ਸਾਫ਼ ਇਹ ਤੂੰ ਕਾ ਇਹ ਤੂੰ ਵੀ ਚੈੱਕ ਕਰਾਂਗੇ ਆਪਾਂ ਕੰਨਲੇ ਉੱਪਰ ਕਪੜਾ ਬਿਲਕੁਲ ਸਹੀ ਆ ਆਪਣੀ ਇੱਥੇ ਕਪੜਾ ਸਹੀ ਆ ਕਿਤੇ ਜ਼ਿਆਦਾ ਜਾਂ ਘੱਟ ਜਾ ਨਹੀਂ ਹੈਗਾ ਫਿਰ ਦੋਨੇ ਪੱਲੇ ਬਰਾਬਰ ਕੀਤੇ ਇਹ ਜਿਹੜਾ ਤੁਸੀਂ ਲੜ ਪਾਉਨੇ ਆ ਉਹ ਇਸ ਗੱਲ ਧਿਆਨ ਰੱਖਣਾ ਇਹ ਜਿਹੜਾ ਤੁਸੀਂ ਕਪੜਾ ਫੜਦੇ ਆ ਇਹਦੀ ਡਾਇਰੈਕਸ਼ਨ ਤੁਹਾਡੀ ਕਿਹੜੀ ਆ ਹਾਂ ਦੇਖੋ ਇਹ ਥੱਲੋਂ ਆਪਾਂ ਲੜ ਉੱਪਰ ਗਏ ਆ ਹਾਜੀ ਡਾਇਰੈਕਸ਼ਨ ਮੇਰੇ ਉੱਪਰ ਆ ਜੋ ਪਹਿਲਾਂ ਲੜ ਪਾਇਆ ਸੀਗਾ ਥੱਲੇ ਸੀ ਇਹ ਥੋੜੀ ਉੱਚੀ ਹੋਈ ਇਹ ਥੋੜੀ ਹੋਰ ਚੀ ਹੋਈ ਇਹ ਥੋੜੀ ਹੋਰ ਚੀ ਹੋਈ ਹੁਣ ਆਪਾਂ ਲਾਸਟ ਲੜ ਤੇ ਸਾਡਾ ਟੌਪ ਦੇ ਉੱਪਰ ਇੱਥੇ ਆ ਗਏ ਹੁਣ ਇਹ ਲੜ ਪਾਉਣ ਲਈ ਆਪਾਂ ਇੱਥੇ ਲੜ ਨਹੀਂ ਰੱਖਣਾ ਇਹਨੂੰ ਇੱਥੇ ਕਰਾਂਗੇ ਲੜ ਸਾਡਾ ਖਰਾਬ ਹੋ ਜਾਣਾ ਇਸ ਕਰਕੇ ਹਾਤੀ ਡਾਇਰੈਕਸ਼ਨ ਨੂੰ ਰੱਖਣੀ ਸਹੀ ਰੱਖਣੀ ਬਹੁਤ ਜ਼ਰੂਰੀ ਆ ਦੇਖੋ ਲਾੜਾ ਪਸੇ ਕੀਤਾ ਇਹਨੂੰ ਖਿੱਚਿਆ ਖਿੱਚ ਕੇ ਆਹ ਦੇਖੋ ਆਖਿਚੇ ਹੌਲੀ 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 ਫੋਰਡ ਕੀਤਾ ਗਿਆ 0 ਤੇ ਜੀ ਰੱਖ ਦਿਓ ਲਾਡੂ ਇੱਕ ਵਾਰ ਸਾਫ਼ ਕਰ ਲਓ ਉਪਰੋਂ ਹਰ ਵਾਰ ਆਪਾਂ ਲੜੜਾਂ ਦਾ ਸਾਫ਼ ਕਰਨਾ ਆ ਉਪਰੋਂ ਜ਼ਰੂਰ ਉਂਗਲਾਂ ਦੇ ਤੇ ਹੱਥ ਦੀ ਗੱਦੀ ਨਾਲ ਸਾਫ਼ ਕਰਨਾ ਆ ਦੇਖੋ ਆ ਦੂਜੀ ਵਾਰ ਆਪ ਪਿੰਚ ਕਰਕੇ ਲੜੜਾਂ ਆਪ ਰੱਖਤਾ ਦੇਖੋ ਇਹ ਲੜ ਗਿਆ ਦੇਸਨੇ ਚਾਵੜਾ ਸਹੀ ਕਰੋ ਲੜੜਾਂ ਦਾ ਵਖਵਾ ਸਹੀ ਹੋਣਾ ਚਾਹੀਦਾ ਸਹੀ ਕਰਕੇ ਤੇ ਇਹ ਆਲ ਇਹ ਲੜ ਲਾ ਕੇ ਆਪਣਾ ਇੱਥੇ ਜੀ ਤੇ ਆਕੇ ਰੁਕ ਜਾਓ ਕਿ ਆੜਾ ਲੜਿਆ ਇਹਨੂੰ ਪਿੱਛੇ ਇੱਕ ਵਾਰ ਲਗਾ ਲਾਓ ਲਗਾ ਕੇ ਆਪਾਂ ਲੜਾਂ ਦੀ ਕਰਨੀ ਸਫਾਈ ਕੋਸ਼ਿਸ਼ ਕਰਨੀ ਆ ਸਾਰੀ ਲੜ ਆਪਣੇ ਇੱਕ ਲੜਾਂ ਦੀ ਸਾਰਿਆਂ ਦੀ ਆਪਣੇ ਮੋਟਾਈ ਜਿਹੜੀ ਆ ਇੱਕੋ ਜੀ ਹੋਣੀ ਚਾਹੀਦੀ ਆ ਕੋਈ ਲੜ ਮੋਟਾ ਜਾਂ ਬਰੀਕ ਨਹੀਂ ਹੋਣਾ ਚਾਹੀਦਾ ਸਾਰੀ ਲੜ ਇੱਕੋ ਜੇ ਮੋਟੇ ਹੋਣ ਚਾਹੀਦੇ ਜਿੰਨੇ ਅger ਰੱਖੇ ਆਪਾਂ ਜੇ ਬਰੀਕ ਰੱਖੇ ਸਾਡੇ ਬਰੀਕ ਜੇ ਮੋਟੇ ਰੱਖੇ ਤਾਂ ਮੋਟੇ ਅੱਜ ਹੋ ਗਏ ਜੀ ਆਪਣੀ 5 ਲੜਾਂ ਸਾਨੂੰ ਇਹ ਸਾਡਾ ਆਪਰਾ ਕਿਸਤਾਵਾਂ ਲੱਗਿਆ ਸਾਨੂੰ ਆਪਣੇ ਸੁਝਾਅ ਜੂਦ ਦੇਣਾ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ